Punjab T V YouTube channel ਦੇ ਨਾਲ ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੇ ਸਮੇਂ ਇੱਕ ਸ਼ਾਰਟ ਵੀਡੀਓ ਪਾ ਕੇ ਫੇਸਬੁੱਕ ਆਈਡੀ ਦੇ ਉੱਤੇ ਦੱਸਿਆ ਸੀ ਕਿ ਅੱਜ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਉਸੇ ਤਰ੍ਹਾਂ ਇਸ ਸਮੇਂ ਲੁਧਿਆਣੇ ਦੇ ਵਿੱਚ ਮੀਂਹ ਦੀ ਕਾਰਵਾਈ ਹੋ ਰਹੀ ਹੈ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜਾਣੀ ਕਿ ਗਿੱਦੜਵਾਹੇ ਦੇ ਵਿੱਚ ਜਿਹੜੀ ਮੀਂਹ ਦੀ ਹਲਕੀ ਬੂੰਦਾਬਾਂਦੀ ਦੇ ਰੂਪ ਦੇ ਵਿੱਚ ਕਾਰਵਾਈ ਹੋ ਰਹੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਅੱਜ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਰਹੀਆਂ ਨੇ ਤੇ ਤੁਸੀਂ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਜਾਣਕਾਰੀ ਦੇਣਾ ਕਿ ਕਿਹੋ ਜਿਹਾ ਮੌਸਮ ਹੈ। ਤੇ ਅੱਜ ਦੇਰ ਸ਼ਾਮ ਨੂੰ ਯਾਨੀ ਕਿ ਹੁਣ ਤੋਂ ਪੌਣੇ ਛੇ ਹੋ ਚੁੱਕੇ ਨੇ, ਹੁਣ ਤੋਂ ਸੱਤ ਅੱਠ ਵਜੇ ਤੱਕ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਜਿਵੇਂ ਕਿ ਦੁਪਹਿਰ ਦੇ ਬਾਰਾਂ ਇੱਕ ਵਜੇ ਤੋਂ ਸ਼ੁਰੂ ਹੋ ਜਾਵੇਂ ਨੇ ਕਾਰਵਾਈਆਂ, ਇਹ ਬਾਰਾਂ ਇੱਕ ਵਜੇ ਤੋਂ ਲੈ ਕੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਦੋ ਤਿੰਨ ਵਜੇ ਤੱਕ, ਜਿਵੇਂ ਪਟਿਆਲਾ ਹੋ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਹੋ ਗਿਆ ਜਾਂ ਹਰਿਆਣੇ ਦੇ ਨਾਲ ਲੱਗਦੇ ਖੇਤਰ ਹੋ ਗਏ, ਪਟਿਆਲੇ ਇਹਦੇ ਆਪਾਂ ਕਹਿ ਸਕਦੇ ਹਾਂ ਹਰਿਆਣੇ ਦੇ ਪੰਜਾਬ ਦੇ ਨਾਲ ਲੱਗਦੇ ਇਲਾਕੇ, ਪੂਰਬੀ ਖੇਤਰਾਂ ਦੇ ਵਿੱਚ ਸਾਈਡ ਤੋਂ ਜਿਹੜੇ ਇਲਾਕੇ ਲੱਗਦੇ ਨੇ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ। ਤੇ ਇਸੇ ਤਰ੍ਹਾਂ ਇਹ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਵੀ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ, ਸ੍ਰੀ ਫਤਿਹਗੜ੍ਹ ਸਾਹਿਬ ਵੀ, ਉਸ ਤੋਂ ਬਾਅਦ ਮਲੇਰਕੋਟਲੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ। ਪਰੰਤੂ ਪਟਿਆਲੇ ਦਾ ਅੱਧਾ ਖੇਤਰ ਜਿਹੜਾ ਪਟਿਆਲਾ ਏਰੀਏ ਦਾ ਅੱਧਾ ਕੁ ਖੇਤਰ ਜਿਹੜਾ ਮੀਂਹ ਤੋਂ ਵਾਂਝਾ ਰਿਹਾ, ਕਿਉਂਕਿ ਮੈਂ ਨਾਭੇ ਦੇ ਏਰੀਏ ਦੇ ਵਿੱਚ ਗਿਆ ਹੋਇਆ ਸੀ ਤਾਂ ਨਾਭੇ ਦੇ ਅੱਧੇ ਨਾਭੇ ਦੇ ਵਿੱਚ ਜਿਹੜਾ ਮੀਂਹ ਪਿਆ ਹੋਇਆ, ਅੱਧੇ ਪਰਲਾ ਸਿਰਾ ਜਿਹੜਾ ਉਹ ਜਾਣੀ ਕਿ ਨਾਭੇ ਦਾ ਪਰਲੀ ਸਾਈਡ ਆ ਜਿਹੜੀ ਉਹ ਸੁੱਕੀ ਸੀ। ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਹੋਈਆਂ ਨੇ। ਹੋਰ ਵੀ ਕਈ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਹੋਇਆ ਕਿ ਮੀਂਹ ਪੂਰੀ ਪੂਰੇ ਤਰ੍ਹਾਂ ਨਹੀਂ ਪਿਆ ਕਿਸੇ ਵੀ ਇਲਾਕੇ ਦੇ ਵਿੱਚ, ਟੁੱਟਵੇਂ ਰੂਪ ਵਿੱਚ ਮੀਂਹ ਪਿਆ ਦੁਪਹਿਰ ਤੋਂ ਲੈ ਕੇ ਹੁਣ ਤੱਕ। ਸਵੇਰ ਦੇ ਸਮੇਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਕਿ ਬੱਦਲਵਾਈ ਹਜੇ ਨਹੀਂ ਹੈਗੀ, ਨੀਲਾ ਅਸਮਾਨ ਦਿਖਾਈ ਦੇ ਰਿਹਾ ਸੀ ਤੇ ਉਸ ਤੋਂ ਬਾਅਦ ਹੌਲੀ ਹੌਲੀ ਬੱਦਲਵਾਈ ਬਣਨੀ ਸ਼ੁਰੂ ਹੋਈ ਦਸ ਗਿਆਰਾਂ ਵਜੇ ਤੋਂ, ਤਾਂ ਬਾਰਾਂ ਇੱਕ ਵਜੇ ਤੋਂ ਬਾਅਦ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਵਿੱਚ ਹੁੰਦੀਆਂ ਹੋਈਆਂ। ਤਾਂ ਇਸ ਸਮੇਂ ਸਾਡੇ ਲਵੇ ਸਾਡੇ ਬਾਈ ਜੀਤ ਜੀਤ ਦਿਓਲ ਜੀ ਵੱਲੋਂ, ਜਿਹੜਾ ਕਿ ਨਾਮ ਦਲਜੀਤ ਸਿੰਘ ਪਿੰਡ ਬੋਪਾ ਰਾਏ ਕਲਾਂ ਜ਼ਿਲ੍ਹਾ ਲੁਧਿਆਣਾ ਤੋਂ ਆ, ਉਹ ਸਾਡੇ ਨਾਲ ਜੁੜਦੇ ਰਹਿੰਦੇ ਨੇ ਤੇ ਉਹਨਾਂ ਵੱਲੋਂ ਸਾਨੂੰ ਸ਼ਾਰਟ ਵੀਡੀਓ ਵੀ ਬਣਾ ਕੇ ਭੇਜ ਦਿੱਤੀ ਗਈ ਕਿ ਉੱਥੇ ਮੀਂਹ ਪੈ ਰਿਹਾ, ਲੁਧਿਆਣਾ ਦੇ ਸੈਂਟਰ ਪੰਜਾਬ ਦੇ ਵਿੱਚ ਜਿਹੜਾ ਮੀਂਹ ਆ ਉਹ ਪੈ ਰਿਹਾ। ਤੇ ਕਿਉਂਕਿ ਅਸੀਂ ਤੁਹਾਨੂੰ ਹਰ ਇੱਕ ਦੋਸਤ ਮਿੱਤਰ ਨੂੰ ਇਹੀ ਕਹਿੰਦੇ ਹੁੰਦੇ ਹਾਂ ਕਿ ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਇੰਸਟਾਗ੍ਰਾਮ ਪੇਜ Mosam Punjab T V ਦੇ ਉੱਤੇ ਸ਼ੇਅਰ ਕਰ ਦਿਆ ਕਰੋ। ਉੱਥੇ ਜਿਹੜਾ ਆਪਾਂ ਕਹਿ ਸਕਦੇ ਹਾਂ ਮੈਸੇਜ ਬਾਕਸ ਬਣਿਆ ਹੋਇਆ, ਉਹਦੇ ਵਿੱਚ ਭੇਜ ਸਕਦੇ ਹੋ ਤੁਸੀਂ, ਤੇ ਬਹੁਤ ਸਾਰੇ ਸੱਜਣ ਮਿੱਤਰ ਭੇਜਦੇ ਵੀ ਨੇ ਤੇ ਅਸੀਂ ਵੀਡੀਓ ਪਾਉਂਦੇ ਵੀ ਆ, ਸ਼ੇਅਰ ਵੀ ਕਰਦੇ ਹਾਂ। ਤਾਂ ਇਸੇ ਤਰ੍ਹਾਂ ਦੇਰ ਸ਼ਾਮ ਤੱਕ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਤੇ ਜਿਹੜਾ ਅਸੀਂ ਕਹਿ ਸਕਦੇ ਹਾਂ ਤੇ ਅਸੀਂ ਕਹਿ ਸਕਦੇ ਹਾਂ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਉਹ ਆਪਾਂ ਨੂੰ ਦੇਰ ਸ਼ਾਮ ਤੱਕ ਯਾਨੀ ਕਿ ਰਾਤ ਦੇ ਸਮੇਂ ਤੱਕ ਰੁਕ ਰੁਕ ਕੇ ਦੇਖਣ ਨੂੰ ਮਿਲਣਗੀਆਂ। ਤੇ ਰਾਤ ਨੂੰ ਜੋ ਵੀ ਅਪਡੇਟ ਹੋਊਗੀ ਉਹ ਜ਼ਰੂਰ ਸਾਂਝੀ ਕਰਾਂਗੇ। ਤੇ ਅੱਜ ਤੀਹ ਤਰੀਕ ਨੂੰ ਮੀਂਹ ਦੀਆਂ ਕਾਰਵਾਈਆਂ ਹੋ ਚੁੱਕੀਆਂ ਨੇ। ਅਸੀਂ ਸਵੇਰ ਦੀ ਵੀਡੀਓ ਦੇ ਵਿੱਚ, ਰਾਤ ਦੀ ਵੀਡੀਓ ਦੇ ਵਿੱਚ ਇਕਹੱਤਰ ਪਰਸੈਂਟ ਚਾਂਸ ਦੱਸੇ ਸੀ ਤਾਂ ਸੱਤਰ ਇਕਹੱਤਰ ਪਰਸੈਂਟ ਚਾਂਸਾਂ ਦੇ ਹਿਸਾਬ ਨਾਲ ਮੀਂਹ ਆ ਜਿਹੜਾ ਉਹ ਪੈ ਗਿਆ। ਇੱਕ ਤਾਂ ਜਿਹੜੀ ਹੁਮਸ ਭਰੀ ਗਰਮੀ ਮੀਂਹ ਪੈਣ ਤੋਂ ਬਾਅਦ ਬਣ ਗਈ ਹੈ ਪਟਿਆਲਾ ਖੇਤਰ ਦੇ ਵਿੱਚ ਜਾਂ ਫਤਿਹਗੜ੍ਹ ਸਾਹਿਬ ਦੇ ਖੇਤਰ ਦੇ ਵਿੱਚ ਜਾਂ ਜਿੱਥੇ ਜਿੱਥੇ ਹੋਰ ਵੀ ਖੇਤਰ ਨੇ, ਉਹਨਾਂ ਦੇ ਵਿੱਚ ਜਿਹੜੀ ਹੁਮਸ ਭਰੀ ਗਰਮੀ ਬਣ ਗਈ ਹੈ। ਤੇ ਉਹਦਾ ਕਾਰਨ ਕੀ, ਕੁਝ ਖੇਤਰਾਂ ਦੇ ਵਿੱਚ ਮੀਂਹ ਪੈ ਗਿਆ, ਕੁਝ ਦੇ ਵਿੱਚ ਨਹੀਂ ਪਿਆ। ਤੇ ਸਵੇਰ ਦੇ ਸਮੇਂ ਪੂਰਬੀ ਹਵਾਵਾਂ ਚੱਲਦੀਆਂ ਸੀ ਲਗਾਤਾਰ, ਤਾਂ ਜਿਹੜੀ ਆਪਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ ਰਹੀ ਸੀ। ਜਦੋਂ ਦੁਪਹਿਰ ਤੋਂ ਬਾਅਦ ਇਹ ਹਵਾਵਾਂ ਰੁਕ ਜਾਂਦੀਆਂ ਨੇ ਤਾਂ ਹੁਮਸ ਭਰੀ ਗਰਮੀ ਜਿਹੜੀ ਬਰਕਰਾਰ ਹੋ ਜਾਂਦੀ ਆ। ਜਿੱਥੇ ਇੱਥੇ ਇਸ ਸਮੇਂ ਮੀਂਹ ਪੈ ਰਿਹਾ, ਉਹ ਲੁਧਿਆਣੇ ਦੇ ਖੇਤਰ ਵੀ ਨੇ ਤੇ ਇਸੇ ਇਧਰੋਂ ਦੂਸਰੀ ਸਾਈਡ ਜਿਹੜੇ ਸ੍ਰੀ ਮੁਕਤਸਰ ਸਾਹਿਬ ਵਾਲੀ ਸਾਈਡ ਦੱਖਣੀ ਖੇਤਰ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਈਆਂ ਹੋ ਰਹੀਆਂ ਨੇ। ਜੇਕਰ ਅਸੀਂ ਤੁਹਾਨੂੰ ਬੱਦਲਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਦੋਸਤੋ, ਤੁਸੀਂ ਦੇਖ ਸਕਦੇ ਹੋ ਬੱਦਲਾਂ ਦੀ ਤਸਵੀਰ ਇਸ ਸਮੇਂ ਬਣੀ ਹੋਈ ਹੈ, ਦੇਖ ਸਕਦੇ ਹੋ। ਇਹ ਦੱਖਣੀ ਖੇਤਰ ਵਾਲੀ ਸਾਈਡ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ, ਕਿਉਂਕਿ ਇਹ ਮੀਂਹ ਦੀਆਂ ਕਾਰਵਾਈਆਂ ਮੇਰੇ ਖੇਤਰ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈ ਕੇ ਮੀਂਹ ਅੱਗੇ ਲੰਘ ਚੁੱਕੇ ਆ ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਹੋਣਗੀਆਂ, ਜਾਰੀ ਰਹਿਣਗੀਆਂ। ਯਾਨੀ ਕਿ ਅੱਜ ਰਾਤ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਵੱਖ-ਵੱਖ ਖੇਤਰਾਂ ਦੇ ਵਿੱਚ। ਕਦੇ ਕਿਤੇ ਮੀਂਹ ਆ ਗਿਆ, ਕਦੇ ਕਿਤੇ ਮੀਂਹ ਆ ਗਿਆ, ਇਸ ਤਰ੍ਹਾਂ ਦੋ ਤਰੀਕ ਤੱਕ ਤਾਂ ਮੀਂਹ ਦੀਆਂ ਕਾਰਵਾਈਆਂ ਤਾਂ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਤਾਂ ਉਸ ਤੋਂ ਬਾਅਦ ਵੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਮੀਂਹ ਆ ਉਹ ਜਾਣੀ ਕਿ ਪੰਜਾਹ ਸੱਠ ਪਰਸੈਂਟ ਚਾਰ ਪੰਜ ਤਰੀਕ ਤੱਕ ਦਿਖਾਇਆ ਗਿਆ ਜੀ। ਕੱਲ੍ਹ ਨੂੰ ਥੋੜ੍ਹਾ ਜਿਹਾ ਜ਼ਿਆਦਾ ਦਿਖਾਇਆ ਗਿਆ ਇਕੱਤੀ ਤਰੀਕ ਨੂੰ। ਉਹਦੀ ਅਪਡੇਟ ਆਪਾਂ ਰਾਤ ਦੇ ਸਮੇਂ ਜਿਵੇਂ ਵੀ ਹੋਊਗੀ ਉਹ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਰਾਤ ਦੀ ਵੀਡੀਓ ਦੇ ਵਿੱਚ ਸਾਡੇ ਨਾਲ ਇਸੇ ਤਰ੍ਹਾਂ ਲਾਈਵ ਦੇ ਵਿੱਚ ਜੁੜਿਓ। ਤੁਹਾਨੂੰ ਹੋ ਸਕਦਾ ਅਸੀਂ ਸੈਟਲਾਈਟ ਦੇ ਮੁਤਾਬਕ ਜਿਹੜੀ ਉਹ ਤਸਵੀਰ ਵੀਡੀਓ ਰਿਕਾਰਡ ਕਰਕੇ ਹੀ ਸਾਂਝੀ ਕਰ ਦਈਏ। ਜੇਕਰ ਟਾਈਮ ਲੱਗਿਆ ਤਾਂ ਬਾਈ ਫੇਸ ਲਾਈਵ ਹੋ ਕੇ ਵੀ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੇ ਤੁਸੀਂ ਆਪਣੇ ਇਲਾਕੇ ਬਾਰੇ ਜ਼ਰੂਰ ਸਾਨੂੰ ਸ਼ਾਰਟ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ, ਜਾਂ ਸਾਡਾ ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ, ਜਾਂ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਜਿਹੜਾ ਮੈਸੇਂਜਰ ਹੈ ਉਹਦੇ ਉੱਤੇ ਜਿਹੜੀ ਇਹ ਤਸਵੀਰ ਸਾਂਝੀ ਕਰ ਸਕਦੇ ਹੋ। ਤੇ ਬਹੁਤ ਸਾਰੇ ਸੱਜਣ ਮਿੱਤਰ ਸਾਨੂੰ ਇਸ ਸਮੇਂ ਦੇਖ ਰਹੇ ਨੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਦੋਸਤੋ, ਮੌਸਮ ਹੈ ਜਿਹੜਾ ਉਹ ਦੁਪਹਿਰ ਤੋਂ ਬਾਅਦ ਬਦਲ ਚੁੱਕਿਆ ਹੈ, ਯਾਨੀ ਕਿ ਬਾਰਾਂ ਇੱਕ ਵਜੇ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਮੀਂਹ ਹੈ ਜਿਹੜਾ ਉਹ ਕਦੇ ਕਿਤੇ ਕਦੇ ਕਿਤੇ ਇਸ ਤਰ੍ਹਾਂ ਜਿਹੜਾ ਅੱਜ ਤੀਹ ਤਰੀਕ ਨੂੰ ਵੀ ਜਾਰੀ ਰਹੂਗਾ, ਤੇ ਹੋ ਸਕਦਾ ਕੱਲ੍ਹ ਤੇ ਪਰਸੋਂ ਨੂੰ ਝੜੀ ਨੁਮਾ ਮਾਹੌਲ ਵੀ ਬਣ ਜੇ, ਜਿਹੜੇ ਚਾਂਸ ਦਿਖਾਈ ਦੇ ਰਹੇ ਨੇ ਜਿਨ੍ਹਾਂ ਦੇ ਮੁਤਾਬਕ। ਤੇ ਜੇਕਰ ਗੱਲ ਕਰੀਏ ਆਪਾਂ ਹੜ੍ਹਾਂ ਦੀ, ਤਾਂ ਹੜ੍ਹਾਂ ਦੇ ਹਾਲਾਤ ਉਸੇ ਤਰ੍ਹਾਂ ਨੇ, ਕੋਈ ਜ਼ਿਆਦਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਜੇ ਫਿਲਹਾਲ, ਕਿਉਂਕਿ ਪਹਾੜਾਂ ਦੇ ਵਿੱਚ ਵੀ ਮੀਂਹ ਹੈ ਜਿਹੜਾ ਉਹ ਜਾਰੀ ਹੈ। ਅੱਜ ਜਿਹੜੀ ਮੇਰੇ ਲਈ ਇੱਕ ਡੇਲੀ ਹੰਟ ਦੇ ਰਾਹੀਂ ਜਿਹੜੀ ਪੋਸਟ ਦੇ ਰਾਹੀਂ ਆਪਣੇ ਲਈ ਇੱਕ ਮੈਸੇਜ ਆਇਆ ਸੀ ਕਿ ਕੁੱਲੂ ਦੇ ਵਿੱਚ ਬੱਦਲ ਫਟਿਆ, ਹੋ ਸਕਦਾ ਜੋ ਉਸ ਦੇ ਨਾਲ ਵੀ ਕਈ ਇਲਾਕਿਆਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ ਤੇ ਥੱਲੇ ਨੂੰ ਜਿਹੜਾ ਉਹਦਾ ਪਾਣੀ ਆ ਪਹਾੜਾਂ ਤੋਂ ਥੱਲੇ ਨੂੰ ਆਉਂਦਾ ਹੋਇਆ ਨਜ਼ਰ ਆਵੇ। ਇਸੇ ਤਰ੍ਹਾਂ ਸਾਡੇ ਲਈ ਹੁਣ ਇਸ ਸਮੇਂ ਜਿਹੜੀ ਤਸਵੀਰ ਭੇਜੀ ਆ ਸਾਡੇ ਬਾਈ ਦਲਜੀਤ ਸਿੰਘ ਜੀ ਨੇ, ਜੀਤ ਦਿਓਲ ਜੀ, ਜਿਹੜੇ ਕਿ ਸਾਡੇ ਨਾਲ ਹਮੇਸ਼ਾ ਹੀ ਜੁੜਦੇ ਰਹਿੰਦੇ ਨੇ ਪਿੰਡ ਬੋਪਾ ਰਾਏ ਕਲਾਂ ਜ਼ਿਲ੍ਹਾ ਲੁਧਿਆਣਾ ਤੋਂ, ਤੇ ਉਹਨਾਂ ਨੇ ਸਾਨੂੰ ਇੱਕ ਵੀਡੀਓ ਭੇਜ ਦਿੱਤੀ ਆਪਣੇ ਇਲਾਕੇ ਦੇ ਮੀਂਹ ਦੀ ਕਿ ਉੱਥੇ ਮੀਂਹ ਆ ਜਿਹੜਾ ਉਹ ਪੈ ਰਿਹਾ। ਤਾਂ ਇਸੇ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਆਪਣੇ ਇਲਾਕੇ ਦੀ ਲਾਈਵ ਵੀਡੀਓ ਨਹੀਂ ਦਿਖਾ ਸਕਿਆ ਮੀਂਹ ਦੀ, ਤਾਂ ਬਹੁਤ ਵਧੀਆ ਮੀਂਹ ਆ ਜਿਹੜਾ ਉਹ ਪਿਆ ਪਟਿਆਲਾ ਏਰੀਏ ਦੇ ਵਿੱਚ। ਕੁਝ ਕੁ ਖੇਤਰ ਵਾਂਝਾ ਵੀ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਇਸੇ ਤਰ੍ਹਾਂ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਮੀਂਹ ਪਿਆ, ਕਿਤੇ ਕਿਣਮਣ ਕਣੀ ਹੋਈ ਆ, ਕਿਤੇ ਬੂੰਦਾਬਾਂਦੀ ਹੋਈ ਆ, ਬਸ ਸਿੱਟਾ ਸਰਾਟਾ, ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਅੱਜ ਤੀਹ ਤਰੀਕ ਨੂੰ ਹੋਈਆਂ ਨੇ। ਤੇ ਹੁਣ ਦੇਰ ਸ਼ਾਮ ਨੂੰ ਵੀ ਯਾਨੀ ਕਿ ਸੱਤ ਅੱਠ ਵਜੇ ਤੱਕ ਮੀਂਹ ਦੀਆਂ ਕਾਰਵਾਈਆਂ ਕਦੇ ਕਿਤੇ ਕਦੇ ਕਿਤੇ ਹੁੰਦੀਆਂ ਰਹਿਣਗੀਆਂ। ਤੇ ਤੁਸੀਂ ਆਪਣੇ ਇਲਾਕੇ ਬਾਰੇ ਜਿਹੜੇ ਦੋਸਤ ਮਿੱਤਰ ਜਿੱਥੇ ਜਿੱਥੇ ਜੁੜ ਰਹੇ ਨੇ, ਜ਼ਰੂਰ ਸਾਨੂੰ ਦੱਸਦੇ ਰਿਹਾ ਕਰੋ, ਕਿਉਂਕਿ ਤੁਹਾਡੇ ਜਿਹੜੀ ਜਾਣਕਾਰੀ ਤੁਸੀਂ ਸਾਨੂੰ ਭੇਜੋਗੇ, ਅਸੀਂ ਸਾਡੇ ਜਿੰਨੇ ਸੱਜਣ ਮਿੱਤਰ ਜੁੜਨਗੇ ਉਹਨਾਂ ਨੂੰ ਅਸੀਂ ਇਹ ਜਾਣਕਾਰੀ ਜਿਹੜੀ ਸਾਂਝੀ ਜ਼ਰੂਰ ਕਰਾਂਗੇ। ਦੋਸਤੋ, ਮੌਸਮ ਸੁਹਾਵਣਾ ਵੀ ਬਣਿਆ ਹੋਇਆ ਤੇ ਹੁਮਸ ਭਰੀ ਗਰਮੀ ਵਾਲਾ ਵੀ ਬਣਿਆ ਹੋਇਆ, ਰਲਵਾਂ ਮਿਲਵਾਂ ਜਿਹਾ ਮੌਸਮ ਹੈ ਜਿਹੜਾ ਉਹ ਬਣਿਆ ਹੋਇਆ ਹੈ, ਕਿਉਂਕਿ ਤੁਸੀਂ ਦੇਖਦੇ ਹੀ ਆ ਰਹੇ ਹੋ ਲਗਾਤਾਰ ਹੀ ਕਈ ਦਿਨਾਂ ਤੋਂ ਮੀਂਹ ਦੀਆਂ ਕਾਰਵਾਈਆਂ, ਚੌਵੀ ਪੱਚੀ ਤਰੀਕ ਤੋਂ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਆ ਰਹੀਆਂ ਨੇ। ਕਦੇ ਘਟ ਜਾਂਦਾ ਮੀਂਹ, ਕਦੇ ਹਟ ਜਾਂਦਾ, ਕਦੇ ਵੱਧ ਜਾਂਦਾ, ਇਸ ਤਰ੍ਹਾਂ ਜਿਹੜਾ ਹੋ ਰਿਹਾ ਸਿਸਟਮ। ਤੇ ਘੱਗਰ ਦੇ ਬਾਰੇ ਜਿਹੜੀ ਅਪਡੇਟ ਆਈ ਹੈ ਕਿ ਕਿ ਅੱਜ ਅਸੀਂ ਜਿਹੜੀ ਪਟਿਆਲਾ ਹੈਲਪਲਾਈਨ ਦੀ ਨਿਊਜ਼ ਦੀ ਉਹਦੇ ਵਿੱਚ ਇਹ ਜਾਣਕਾਰੀ ਦੇਖੀ ਸੀ ਕਿ ਘੱਗਰ ਦੇ ਵਿੱਚ ਜਿਹੜਾ ਹੜ੍ਹਾਂ ਵਰਗੇ ਹਾਲਾਤ ਪੈਦਾ ਹੁੰਦੇ ਜਾ ਰਹੇ ਨੇ, ਤੇ ਪ੍ਰਸ਼ਾਸਨ ਉੱਥੇ ਅੱਜ ਜਾ ਕੇ ਜਿਹੜੀ ਇਸ ਚੀਜ਼ ਬਾਰੇ ਅਪਡੇਟ ਲੈ ਕੇ ਆਇਆ। ਤਾਂ ਉਹਨਾਂ ਨੇ ਆਪਣੀਆਂ ਟੀਮਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ ਤੇ ਉਹਨਾਂ ਵੱਲੋਂ ਇਹ ਜਾਣਕਾਰੀ ਜਿਹੜੀ ਸਮੇਂ-ਸਮੇਂ ਦੇ ਉੱਤੇ ਸੋਸ਼ਲ ਮੀਡੀਆ ਦੇ ਰਾਹੀਂ ਪਹੁੰਚਾਈ ਜਾ ਰਹੀ ਹੈ ਲੋਕਾਂ ਤੱਕ। ਤੇ ਅਫਵਾਹਾਂ ਤੋਂ ਸੁਚੇਤ ਰਹੋ, ਕਿਉਂਕਿ ਕਈ ਚੈਨਲ ਜਾਂ ਅਸੀਂ ਸਾਡੇ ਵਰਗੇ ਮੇਰੇ ਵਰਗੇ ਦੋਸਤ ਮਿੱਤਰ ਹੁੰਦੇ ਨੇ, ਉਹ ਵਿਊ ਲੈਣ ਦੇ ਚੱਕਰਾਂ 'ਚ ਅਫਵਾਹਾਂ ਫੈਲਾਉਂਦੇ ਨੇ ਕਿ ਅੱਜ ਫਲਾਣੀ ਜਗ੍ਹਾ ਘੱਗਰ ਟੁੱਟ ਗਿਆ, ਅੱਜ ਫਲਾਣੀ ਜਗ੍ਹਾ ਪਾਣੀ ਉਲ ਗਿਆ। ਇਸ ਤਰ੍ਹਾਂ ਕੁਝ ਨਹੀਂ ਹੈਗਾ ਜਿੱਥੇ, ਕਿਉਂਕਿ ਘੱਗਰ ਦਾ ਪਾਣੀ ਜਿਹੜਾ ਭਰ ਕੇ ਆ ਰਿਹਾ ਪਿੱਛੋਂ, ਪਿਛਲੇ ਕੱਲ੍ਹ ਵੀ ਕਈ ਇਲਾਕਿਆਂ ਦੇ ਖੇਤਾਂ ਦੇ ਵਿੱਚ ਪਾਣੀ ਜਾਂ ਪਿੰਡ ਦੇ ਖੇਤਰਾਂ ਤੱਕ ਜਿਹੜੇ ਨੇੜੇ ਖੇਤਰ ਨੇ, ਨੀਵੇਂ ਨੇ ਜਿਹੜੇ, ਤਾਂ ਉਹਨਾਂ ਦੇ ਵਿੱਚ ਪਾਣੀ ਜ਼ਰੂਰ ਗਿਆ, ਪਾਣੀ ਜ਼ਰੂਰ ਭਰਿਆ। ਤਾਂ ਉਹ ਪਾਣੀ ਜੇਕਰ ਘੱਗਰ ਵਾਲੀ ਸਾਈਡ ਮੀਂਹ ਨਾ ਪਿਆ ਅੱਜ, ਉਹਦੀ ਅਪਡੇਟ ਆਪਾਂ ਰਾਤ ਦੀ ਵੀਡੀਓ ਦੇ ਵਿੱਚ ਦੇਵਾਂਗੇ। ਮੀਂਹ ਨਾ ਪਿਆ ਪਹਾੜਾਂ ਦੇ ਵਿੱਚ ਤਾਂ ਹੋ ਸਕਦਾ ਜਿਹੜਾ ਘੱਗਰ ਦਾ ਪਾਣੀ ਕੱਲ੍ਹ ਨੂੰ ਥੋੜ੍ਹਾ ਜਿਹਾ ਕੱਲ੍ਹ ਤੋਂ ਬਾਅਦ ਜਾਂ ਕੱਲ੍ਹ ਤੱਕ ਡਾਊਨ ਹੋ ਜੇ, ਤੇ ਜਿਹੜਾ ਉਹ ਖੇਤਾਂ ਦੇ ਵਿੱਚ ਪਾਣੀ ਗਿਆ ਜਾਂ ਪਿੰਡਾਂ ਦੇ ਵਿੱਚ ਪਾਣੀ ਗਿਆ ਜਿਹੜੇ ਨੇੜੇ ਨੇ ਇਲਾਕੇ ਨੇ, ਤਾਂ ਉਹ ਹੋ ਸਕਦਾ ਥੱਲੇ ਆ ਜੇ। ਪਰੰਤੂ ਬਿਆਸ ਵਾਲੀ ਸਾਈਡ ਹਜੇ ਹਾਲਾਤ ਜਿਉਂ ਦੀ ਤਿਉਂ ਨੇ, ਪੌਂਗ ਡੈਮ ਵਾਲੀ ਸਾਈਡ ਵੀ ਤੇ ਚਾਹੇ ਉਹ ਰਾਵੀ ਦਰਿਆ ਵਾਲੀ ਸਾਈਡ, ਕਿਉਂਕਿ ਜਿਹੜੇ ਦਰਿਆਵਾਂ ਵਾਲੀ ਜਾਂ ਭਾਖੜਾ ਬੰਨ੍ਹ ਵਾਲੀ ਸਾਈਡ ਜਿਹੜਾ ਭਾਖੜਾ ਡੈਮ ਆ, ਉਸ ਦੇ ਹਾਲਾਤ ਜਿਉਂ ਦੀ ਤਿਉਂ ਨੇ, ਕਿਉਂਕਿ ਉੱਥੋਂ ਪਾਣੀ ਥੋੜ੍ਹਾ ਥੋੜ੍ਹਾ ਛੱਡਿਆ ਹੀ ਜਾ ਰਿਹਾ। ਹਜੇ ਓਨਾ ਕੁ ਪਾਣੀ ਜਿੰਨਾ ਕੁ ਕੰਪੈਸਿਟੀ ਤੋਂ ਉੱਪਰ ਜਾਂਦਾ ਤਾਂ ਉਹ ਛੱਡਿਆ ਜਾ ਰਿਹਾ। ਇਸ 'ਤੇ ਪੂਰੀ ਨਜ਼ਰ ਆ ਪ੍ਰਸ਼ਾਸਨ ਦੀ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਜਿਹੜੇ ਹਾਲਾਤ ਨੇ ਉਹ ਕੁਦਰਤ ਨੇ, ਆਪਾਂ ਤਾਂ ਅਰਦਾਸ ਕਰਕੇ ਕਹਿ ਸਕਦੇ ਹਾਂ ਕਿ ਇਹ ਜਿਹੇ ਹਾਲਾਤਾਂ ਦੇ ਵਿੱਚ ਕੁਦਰਤ ਹੀ ਬਚਾ ਸਕਦੀ ਹੈ ਜਾਂ ਪਰਮਾਤਮਾ ਹੀ ਬਚਾ ਸਕਦਾ, ਕਿਉਂਕਿ ਬਹੁਤ ਨਾਜ਼ੁਕ ਹਾਲਤ ਹੈ ਹਾਲਤ ਹੈ ਜਿਹੜੀ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖਦਾ ਹੁੰਦਾ ਕਿ ਕਿਤੇ ਡੰਗਰ ਵਿਚਾਰੇ ਪਸ਼ੂ ਜਾ ਰਹੇ ਨੇ ਰਿੜ੍ਹਦੇ, ਕਿਤੇ ਆਪਣੇ ਜਵਾਨ ਉਹ ਬਚਾਅ ਕਾਰਜ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਦੇਖੋ ਪੰਜਾਬੀ ਭਰਾ ਇਸ ਚੀਜ਼ ਦੇ ਲਈ ਬਹੁਤ ਅੱਗੇ ਨੇ। ਖਾਲਸਾ ਏਡ ਵੀ ਤੇ ਹੋਰ ਵੀ ਕਈ ਅਦਾਕਾਰ ਨੇ ਜਾਂ ਹੋਰ ਵੀ ਕਈ ਸੰਸਥਾਵਾਂ ਨੇ ਜਿਹੜੀਆਂ ਇਸ ਕਾਰਜ ਦੇ ਵਿੱਚ ਲੱਗ ਚੁੱਕੀਆਂ ਨੇ, ਜਿਵੇਂ ਐਸ ਜੀ ਪੀ ਸੀ ਵੀ ਹੋ ਗਏ, ਹੋਰ ਵੀ ਕਈ ਸੰਸਥਾਵਾਂ ਇਸ ਸਿਸਟਮ ਦੇ ਵਿੱਚ ਕਾਰਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਉਂਕਿ ਇਹ ਦੁੱਖ ਦਾ ਸਮਾਂ ਹਰ ਇੱਕ ਦੇ ਲਈ ਸਾਂਝਾ ਕਾਰਜ ਹੈ ਹਰ ਇੱਕ ਦਾ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕੁਦਰਤੀ ਆਫਤ ਕਿਸ ਸਾਈਡ ਆ ਜੇ, ਇਸ ਦੇ ਪਰਮਾਤਮਾ ਜਾਣੀ ਜਾਣ ਹੁੰਦਾ। ਇਸ ਕਰਕੇ ਜਿਹੜਾ ਇੱਥੇ ਹੜ੍ਹਾਂ ਦੇ ਵਿੱਚ ਜਿਹੜੀਆਂ ਸਥਿਤੀਆਂ ਨੇ ਉਹਨਾਂ ਦੇ ਲਈ ਅਫਵਾਹਾਂ ਨਾ ਫੈਲਾਇਓ ਮੇਰੇ ਵੀਰੋ। ਜਿਹੜੇ ਦੋਸਤ ਮਿੱਤਰ ਬਹੁਤ ਸਾਰੇ ਵਿਊਆਂ ਲੈਣ ਦੇ ਚੱਕਰਾਂ ਵਿੱਚ ਅਫਵਾਹਾਂ ਫੈਲਾਉਂਦੇ ਨੇ, ਉਹ ਇਸ ਤੋਂ ਸੁਚੇਤ ਰਹੋ। ਤਾਂ ਦੇਰ ਸ਼ਾਮ ਨੂੰ ਤੱਕ ਯਾਨੀ ਕਿ ਅੱਧੀ ਰਾਤ ਤੱਕ ਮੀਂਹ ਦੀਆਂ ਕਾਰਵਾਈਆਂ ਜ਼ਰੂਰ ਹੋਣਗੀਆਂ। ਜੇਕਰ ਕੋਈ ਬਦਲਾਅ ਆਉਂਦਾ ਤਾਂ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ ਤੇ ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਜ਼ਰੂਰ ਸ਼ੇਅਰ ਕਰ ਦਿਓ ਦੋਸਤੋ। ਇੰਨੀ ਕੁ ਅਪਡੇਟ ਹੈ ਕਿ ਅੱਜ ਮੌਸਮ ਜਿਹੜਾ ਤੀਹ ਤਰੀਕ ਦਾ ਵੀ ਮੀਂਹਾਂ ਵਾਲਾ ਬਣਿਆ ਰਿਹਾ ਤੇ ਹੁਮਸ ਭਰੀ ਗਰਮੀ ਵੀ ਕਈ ਇਲਾਕਿਆਂ ਦੇ ਵਿੱਚ ਬਣੀ ਆ, ਕਈਆਂ ਦੇ ਵਿੱਚ ਹਜੇ ਮੌਸਮ ਮੀਂਹ ਵਾਲਾ ਦੁਬਾਰਾ ਫੇਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਮੈਂ ਤੁਹਾਨੂੰ ਤਸਵੀਰ ਦਿਖਾਵਾਂ, ਦੇਖੋ ਇਹ ਬੱਦਲ ਦੱਖਣੀ ਏਰੀਏ ਦੇ ਵਿੱਚ ਬਣੇ ਹੋਏ ਨੇ, ਤਾਂ ਹੌਲੀ ਹੌਲੀ ਇਹ ਬੱਦਲ ਅੱਗੇ ਵੱਲ ਨੂੰ ਫੇਰ ਦੁਬਾਰਾ ਵਧਣੇ ਸ਼ੁਰੂ ਹੋ ਗਏ ਨੇ ਪੰਜਾਬ ਦੇ ਪਟਿਆਲਾ ਖੇਤਰ ਵੱਲ ਜਾਂ ਸੰਗਰੂਰ ਵਾਲੇ ਖੇਤਰਾਂ ਵੱਲ, ਜਾਂ ਆਪਾਂ ਕਹਿ ਸਕਦੇ ਲਹਿਰੇ ਗਾਗੇ ਵਾਲੀ ਸਾਈਡ, ਜਿਹੜੇ ਕਿ ਸਾਡੇ ਤੱਕ ਸਵੇਰੇ ਅਪਡੇਟ ਆਈ ਸੀ ਬਾਈ ਵੱਲੋਂ ਕੱਲ੍ਹ ਦੀ ਵੀਡੀਓ ਦੇ ਵਿੱਚ ਕਿ ਉੱਥੇ ਮੀਂਹ ਆਊਗਾ ਕਿ ਨਹੀਂ। ਹੋ ਸਕਦਾ ਉਹਨਾਂ ਇਲਾਕੇ ਵਿੱਚ ਅੱਜ ਝੱਟ ਜਿਹੜੀ ਮੀਂਹ ਆ ਉਹ ਮਾਰ ਜੇ। ਤਾਂ ਬਾਕੀ ਅਪਡੇਟ ਰਾਤ ਦੀ ਵੀਡੀਓ ਦੇ ਵਿੱਚ ਜ਼ਰੂਰ ਸਾਂਝੀ ਕਰਾਂਗੇ, ਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਹੋ। ਤਦ ਤੱਕ ਲਈ ਧੰਨਵਾਦ। ਅਸੀਂ ਤੁਹਾਡੇ ਤੱਕ ਹਰ ਸਮੇਂ-ਸਮੇਂ ਦੀ ਅਪਡੇਟ Mosam Punjab T V YouTube channel ਦੇ ਉੱਤੇ ਸਾਂਝੀ ਕਰਦੇ ਰਹਾਂਗੇ ਦੋਸਤੋ। ਇਸ ਸਮੇਂ ਤੁਹਾਨੂੰ ਇਹ ਅਪਡੇਟ ਉਹ ਵੀਡੀਓ ਦੇ ਰਾਹੀਂ ਜਾਣਕਾਰੀ ਦਿਖਾ ਦਈਏ। ਦੇਖੋ ਬੱਦਲ ਨੇ ਜਿਹੜੇ ਉਹ ਇਸੇ ਤਰ੍ਹਾਂ ਬਣਦੇ ਹੋਏ ਨਜ਼ਰ ਆ ਰਹੇ ਨੇ। ਕਈ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਉਹ ਪੈ ਚੁੱਕਿਆ, ਕਈਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਊਗਾ ਤੇ ਲੁਧਿਆਣੇ ਦੇ ਵਿੱਚ ਇਸ ਸਮੇਂ ਮੀਂਹ ਆ ਜਿਹੜਾ ਉਹ ਪੈਣਾ ਸ਼ੁਰੂ ਹੋਇਆ ਵਾ। ਤੁਸੀਂ ਆਪਣੇ ਇਲਾਕੇ ਦੀ ਵੀਡੀਓ ਸਾਨੂੰ ਨੰਬਰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ 'ਤੇ ਭੇਜ ਸਕਦੇ ਹੋ ਜਾਂ ਸਾਡੀ ਫੇਸਬੁੱਕ I D ਜਾਂ ਇੰਸਟਾਗ੍ਰਾਮ ਪੇਜ ਦੇ ਉੱਤੇ ਇਹ ਵੀਡੀਓ ਹੈ ਜਿਹੜੀ ਭੇਜ ਸਕਦੇ ਹੋ। ਤੁਹਾਡੇ ਤੱਕ ਹਰ ਸਮੇਂ-ਸਮੇਂ ਦੀ ਅਪਡੇਟ ਜਿਹੜੀ ਅਸੀਂ Mosam Punjab T V YouTube channel ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਰਾਤ ਨੂੰ ਵੀ ਅੱਜ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਅਸੀਂ ਤੁਹਾਡੇ ਤੱਕ ਰਾਤ ਦੀ ਵੀਡੀਓ ਦੇ ਵਿੱਚ ਇਹ ਅਪਡੇਟ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ।